KURRENT thirteen NEWS आपका स्वागत करता है। इस्लामाबाद में दो दिन से बत्ती और पानी से लोग हुए परेशान, बच्चों का बुरा हाल। लाइट ना आने पर लोगों ने जमकर किया रोष प्रकट। बिजली और पानी से सारे काम ठप पड़े हैं। बाजारों में देखो सुन्नमसान पड़ी हुई है। आओ बात कराते हैं लोगों से कि उनके क्या विचार हैं बिजली के बारे में। आओ बात कराते हैं। ਨਹੀਂ, ਬੱਤੀ ਬਾਰੇ ਕਿੰਨੀ ਕੁ ਮਤਲਬ ਤੁਸੀਂ ਪਰੇਸ਼ਾਨੀ?
ਬੁਰੇ ਹਾਲ ਹੈ। ਮੈਂ ਸਵੇਰੇ ਕੰਪਲੇਂਟ ਲਿਖਾਈ ਹੈ ਟੈਲੀਫੋਨ ਦੇ ਉੱਪਰ, ਫਿਰ ਮੈਂ ਪਰਸਨਲ ਤੌਰ ਤੇ ਕਹਿ ਕੇ ਆਇਆ ਵਾਂ ਉੱਥੇ ਬਿਜਲੀ ਘਰ, ਉਹ ਕਹਿੰਦੇ ਹੁਣੇ ਆ ਜਾਏਗੀ, ਨਹੀਂ ਆਈ।
ਹਾਂ
ਟਰਾਂਸਫਾਰਮਰ ਉੱਡ ਗਿਆ, ਉਹਨੂੰ ਕੋਈ ਵੇਖਣ ਵਾਲਾ ਨਹੀਂ ਆਇਆ। ਰੋਹਿਤ ਹੈਗਾ ਉਹ ਸੇਲਮੈਨ ਜਿਹੜਾ ਡੀਲ ਕਰਦਾ ਹੈਗਾ ਬੱਤੀ ਨੂੰ, ਉਹ ਕਹਿੰਦਾ ਆਵਾਂਗੇ, ਆਇਆ ਕੋਈ ਨਹੀਂ ਹੈਗਾ। ਅਜੇ ਤੱਕ ਟਰਾਂਸਫਾਰਮਰ ਬੰਦ ਪਿਆ ਹੈਗਾ।
ਹੂੰ, ਤੇ ਕਹਿੰਦੇ ਟਰਾਂਸਫਾਰਮਰ ਚਾਲੂ ਕਰਨ ਲੱਗੇ ਨੇ, ਨਵਾਂ ਲਾਉਣ ਲੱਗੇ ਨੇ।
ਨਵਾਂ ਲਾ, ਨਵਾਂ ਨਹੀਂ ਲੱਗਦਾ ਹੈ ਰੋਹਿਤ ਵਾਲੇ ਕੋਲ। ਇਹ ਗੱਲ ਸਭ ਝੂਠੀਆਂ ਗੱਲਾਂ ਨੇ।
ਮੇਰਾ ਮੰਮਾ ਮੇਰਾ ਹੱਥ ਤੇ ਨਾ ਪੁੱਛਿਆ ਨਹੀਂ, ਦਿਹਾੜੀ ਵੀ ਪੂਰੀ ਹੈ।
ਪੱਪੂ ਸ਼ਾਹ ਜੀ, ਬੱਤੀ ਬਾਰੇ ਤੁਹਾਡਾ ਬ- ਬ- ਬੱਤੀ ਬਾਰੇ ਤੁਹਾਡਾ ਕੀ ਵਿਚਾਰ ਹੈ? ਬੱਤੀ
ਬਾਈ ਬੱਤੀ ਕੱਲ੍ਹ ਰਾਤ ਸਵੇਰੇ ਪੰਜ ਵਜੇ ਦੀ ਗਈ ਹੋਈ ਆ ਤੇ ਅਜੇ ਤੱਕ ਕੋਈ ਚਾਂਸ ਨਹੀਂ ਜਾਣ ਦਾ, ਤੇ ਪਾਣੀ ਵੀ ਖਤਮ ਹੋ ਗਿਆ ਤੇ ਬਿਜਲੀ ਵੀ ਖਤਮ ਹੋ ਗਈ ਇਲਾਕੇ 'ਚ।
ਹੁਣ ਤੇ ਮੰਦਰਾਂ 'ਚੋਂ ਵੀ ਪਾਣੀ,
ਹਾਂ, ਮੰਦਰ 'ਚ ਲੋਕੀ ਭਰ ਭਰ ਕੇ ਬਾਲਟੀਆਂ ਲੈ ਗਏ, ਅਜੇ ਤਾਂ ਨਹਾਤੇ ਵੀ ਨਹੀਂ, ਅਜੇ ਤਾਂ ਪਾਣੀ ਮਿਲ ਗਿਆ।
ਸਵੇਰੇ ਫਿਰ ਪਾਣੀ ਕਿਹੜੇ ਨਾਲ ਨਹਾਤੇ ਹੋ?
ਮੂੰਹ ਧੋ ਕੇ ਟੈਂਕੀ ਦੇ ਪਾਣੀ ਨਾਲ ਮੂੰਹ ਧੋ ਕੇ ਜਾ ਰਹੇ ਦੁਕਾਨ ਤੇ ਖੋਲ੍ਹਣੀ।
ਹਾਂ, ਧੰਨਵਾਦ ਜੀ। ਹਾਂਜੀ ਰਾਜੀ ਸ਼ਾਹ ਜੀ, ਬੱਤੀ ਪਾਣੀ ਬਾਰੇ ਲੱਕੀ ਸ਼ਾਹ ਜੀ ਕੀ ਤੁਹਾਡਾ ਵਿਚਾਰ ਹੈ? ਬੜੇ ਲੋਕੀ ਤੰਗ ਹੋਣ ਡਏ ਨੇ।
ਬੱਤੀ ਪਾਣੀ ਦਾ ਇਹੋ ਹੀ ਹੈ ਕਿ ਜਿਹੜਾ ਚਾਰ ਤੋਂ ਪੰਜ ਰੁਪਏ ਯੂਨਿਟ ਬੱਤਾ ਬੱਤੀ ਲੈ ਲੇ ਸਰਕਾਰ ਤੇ ਬੱਤੀ ਪੂਰੀ ਆਉਣੀ ਚਾਹੀਦੀ ਹੈ ਤੇ ਫ੍ਰੀ ਨਹੀਂ ਚਾਹੀਦੀ, ਸਭ ਨੂੰ ਬਿਜਲੀ ਦੇ ਬਿੱਲ ਆਉਣੇ ਚਾਹੀਦੇ ਨੇ।
ਹਾਂ ਹਾਂ, ਪਰ ਇਸ ਤਰ੍ਹਾਂ ਤੰਗੀ ਹੋਣ ਡਈ ਹੈ।
ਤੰਗੀ ਹੋਣ ਡਈ ਹੈ ਪਾਣੀ ਦੀ, ਬੱਤੀ ਦੀ।
ਆ ਟਰਾਂਸਫਾਰਮਰ ਵੀ ਸੜਿਆ ਪਿਆ ਹੈ, ਹੈਨਾ?
ਹਾਂਜੀ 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 ਤੰਗੀ ਬੜੀ ਹੋਣ ਡਈ।
ਤੰਗੀ ਬੜੀ ਹੋਣ ਡਈ ਹੈ। ਠੀਕ ਹੈ ਜੀ।
ਹਾਂਜੀ, ਇਹ ਸਹੀ ਹੋਣਾ ਚਾਹੀਦਾ ਸਭ ਕੁਛ।
ਹਾਂਜੀ ਸਰ, ਬੱਤੀ ਦੇ ਪਾਣੀ ਦੀ ਸਮੱਸਿਆ ਦਾ ਦੱਸੋ ਕਿ ਕਿੰਨਾ ਕੁ ਬੁਰਾ ਹਾਲ ਹੈ ਕਿ ਲੋਕੀ ਕਹਿੰਦੇ ਨਹਾਤੇ ਵੀ ਨਹੀਂ ਆਪਾਂ। ਦੱਸੋ ਹਾਂ, ਤੁਸੀਂ ਵਿਚਾਰ ਦਿਓ। ਹਾਂ,
ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਪਾਣੀ ਦੀ ਸਮੱਸਿਆ, ਉਹ ਤੇ ਬਹੁਤ ਹੀ ਜ਼ਿਆਦਾ, ਬਹੁਤ ਹੀ ਦੇਰ ਤੋਂ ਸਾਰੇ ਆ ਜਿਹੜੇ ਇਸਲਾਮਾਬਾਦ ਦੇ ਹੈਗੇ ਨੇ ਨਿਵਾਸੀ, ਉਹ ਬਹੁਤ ਦੇਰ ਤੋਂ ਫੇਸ ਕਰ ਰਹੇ ਨੇ, ਠੀਕ ਹੈ ਜੀ। ਤੇ ਇਹਦਾ ਤੇ ਮਤਲਬ ਦੋ ਤਿੰਨ ਸਾਲ ਹੋ ਗਏ ਆ, ਹਰ ਵਾਰੀ ਸਰਕਾਰ ਚੇਂਜ ਹੁੰਦੀ ਹੈ, ਕਨਸਟੀਚੁਐਂਸੀ ਚੇਂਜ ਹੁੰਦੀ ਹੈ, ਤੇ ਕਿਸੇ ਕੋਲੋਂ ਵੀ ਇਹ ਪ੍ਰੋਬਲਮ ਜਿਹੜੀ ਹੈ ਪਾਣੀ ਦੀ, ਉਹ ਸੌਰਟ ਆਊਟ ਨਹੀਂ ਹੋ ਪਾਈ। ਤੇ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨੇ ਇਲੈਕਟ੍ਰੀਸਿਟੀ ਫ੍ਰੀ ਕਰਤੀ। ਘਰਾਂ ਨੇ ਲੋਕਾਂ ਨੇ ਘਰਾਂ 'ਚ ਬੇਖੌਫ ਹੋ ਕੇ ਏਸੀ ਲਗਵਾ ਲਏ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਨੂੰ ਬਿੱਲ ਨਹੀਂ ਪੇ ਕਰਨਾ ਪੈਣਾ, ਇਲੈਕਟ੍ਰੀਸਿਟੀ ਬਿੱਲ। ਉਹਦੇ ਚੱਕਰ 'ਚ ਲੋਕਾਂ ਨੇ ਏਸੀ ਲਗਵਾ ਲਏ। ਜਿਹੜੇ ਘਰ ਜਿਹਦੇ ਘਰ ਇੱਕ ਏਸੀ ਸੀ, ਉਹਦੇ ਦੋ ਲੱਗ ਗਏ। ਜਿਹਦੇ ਘਰ ਇੱਕ ਵੀ ਨਹੀਂ ਸੀ, ਉਹਨੇ ਵੀ ਆਪਣੇ ਘਰ ਇੱਕ ਲਗਵਾ ਲਿਆ, ਕਿਉਂਕਿ ਲੋਕਾਂ ਨੂੰ ਪਤਾ ਸੀ ਕਿ ਹੁਣ ਸਾਨੂੰ ਬਿੱਲ ਨਹੀਂ ਪੇ ਕਰਨਾ ਪੈਣਾ। ਉਹਦੇ ਚੱਕਰ ਦੇ ਵਿੱਚ ਜਿੱਥੇ ਇੱਕ ਟਰਾਂਸਫਾਰਮਰ ਤੇ, ਇੱਕ ਕੇ ਵੀ ਦੇ ਟਰਾਂਸਫਾਰਮਰ ਤੇ ਘੱਟ ਲੋਡ ਸੀ, ਲਗਾ ਲਓ ਦਸ ਕਿਲੋ ਵਾਟ ਸੀ, ਪੰਦਰਾਂ ਸੀ, ਉੱਥੇ ਹੁਣ ਤੀਹ ਤੀਹ ਕਿਲੋ ਵਾਟ ਲੋਡ ਹੋ ਗਿਆ। ਉੱਥੇ ਟਰਾਂਸਫਾਰਮਰ ਵੀ ਵਿਚਾਰੇ ਕੀ ਕਰਨ? ਉੱਪਰੋਂ ਇੰਨੀ ਅੱਗ ਹਰ ਜਗ੍ਹਾ ਤੋਂ ਵਰ ਰਹੀ ਹੈ। ਸੂਰਜ ਦੇਵਤਾ ਵੀ ਪੂਰੀ ਆਪਣੀ ਸੂਰਜ ਦੇਵਤਾ ਵੀ ਪੂਰੇ ਆਪਣੇ ਪ੍ਰਕੋਪ ਤੇ ਨੇ ਇਹਨਾਂ ਇਹਨਾਂ ਦਿਨਾਂ ਦੇ ਵਿੱਚ, ਜੂਨ, ਜੁਲਾਈ, ਅਗਸਤ ਦੇ ਵਿੱਚ। ਤੇ ਉੱਪਰੋਂ ਗਰਮ, ਉੱਪਰੋਂ ਸੂਰਜ ਦੀ ਗਰਮੀ, ਉੱਪਰੋਂ ਆ ਗਲੋ ਆਪਣਾ ਜਿਹੜੀ ਆਪਣੀ ਟੈਕਨੋਲੋਜੀ ਯੂਜ਼ ਹੁੰਦੀ ਹੈ, ਘਰਾਂ 'ਚ ਏਸੀ, ਕਾਰਾਂ 'ਚ ਏਸੀ। ਗਲੋਬਲ ਵਾਰਮਿੰਗ ਦਾ ਕਾਰਨ ਹੀ ਇਹੀ ਹੈ, ਜਿਹੜਾ ਇੰਨੀ ਗਰਮੈਸ਼ ਇਕੱਠੀ ਹੋ ਰਹੀ ਹੈ, ਤਾਰਾਂ ਹੀਟ ਹੁੰਦੀਆਂ ਨੇ, ਟਰਾਂਸਫਾਰਮਰ ਹੀਟ ਹੁੰਦੇ ਨੇ, ਫਾਲਟ ਹੁੰਦੇ ਨੇ, ਪੈਂਦੇ ਨੇ, ਬਾਰ-ਬਾਰ ਇਲੈਕਟ੍ਰੀਸਿਟੀ ਕੱਟ ਆਫ ਹੋ ਜਾਂਦੀ ਹੈ। ਉਹਦਾ ਰੀਜ਼ਨ ਹੀ ਇਹੀ ਹੈ ਕਿ ਲੋਕੀ ਬੇਖੌਫ ਹੋ ਕੇ ਹੋ ਗਏ ਨੇ, ਬਸ ਹੋਰ ਕੋਈ ਚੱਕਰ ਹੀ ਨਹੀਂ ਹੈਗਾ।
ਤੁਹਾਡਾ ਕੀ ਵਿਚਾਰ ਹੈ? ਦਾ ਮਤਲਬ ਉਹ, ਇਹ ਪੈਸੇ ਲਾ ਦੇਣ ਜਿਹੜੇ ਯੂਨਿਟ ਬਾਰੇ ਤੇ ਬੱਤੀ ਪੂਰੀ ਦੇਣ ਮਤਲਬ।
ਬਿਲਕੁਲ ਚਾਹੀਦਾ ਹੀ ਇਹੀ ਹੈ ਕਿ ਇੱਕ ਇੱਕ ਰੇਟ ਫਿਕਸ ਕਰ ਦੇਣ, ਫ੍ਰੀ ਕਰਨ ਨਾਲੋਂ ਇੱਕ ਰੇਟ ਫਿਕਸ ਕਰ ਦੇਣ, ਜਿਹਦੇ ਨਾਲ ਜਿਹੜੇ ਏਸੀ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਲੱਗਦੇ ਪਏ ਨੇ ਬੇਖੌਫ ਹੋ ਕੇ, ਉਹ ਵੀ ਥੋੜ੍ਹੇ ਜਿਹੇ ਕੰਟਰੋਲ 'ਚ ਆ ਜਾਣ। ਜਿਹੜੇ ਲੋਕੀ ਇਲੈਕਟ੍ਰੀਸਿਟੀ ਐਵੇਂ ਹੀ ਇੱਧਰ ਉੱਧਰ ਫਾਲਤੂ ਯੂਜ਼ ਕਰਦੇ ਨੇ, ਉਹ ਵੀ ਉਹਨਾਂ ਨੂੰ ਵੀ ਹੋ ਜਾਏ ਕਿ ਯਾਰ ਨਹੀਂ, ਹੁਣ ਬਿੱਲ ਪੇ ਕਰਨਾ ਪੈਣਾ ਸਾਨੂੰ। ਇਹ ਇਹ ਸਟੈਪ ਪੰਜਾਬ ਗਵਰਨਮੈਂਟ ਲਏਗੀ ਤੇ ਫੇਰ ਸ਼ਾਇਦ ਕੁਝ ਬਚਾਅ ਹੋ ਜਾਏ, ਅਦਰਵਾਈਜ਼ ਹਾਂ ਹੁਣ ਆਂਦੇ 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 ਐਵਰੀ ਈਅਰ ਇਹ ਵਰਸਟ ਤੋਂ ਵਰਸਨ ਹੋਈ ਜਾਣਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
Thank you ਜੀ।
ਹਾਂ। ਭਾਜੀ, ਅੱਜ ਬੱਤੀ ਦੀ ਬੜੀ ਪ੍ਰੋਬਲਮ ਆ ਰਹੀ ਹੈ, ਕੀ ਪ੍ਰੋ- ਮਤਲਬ ਤੁਸੀਂ ਕਹਿਣਾ ਚਾਹੋਗੇ ਬੱਤੀ ਦੇ ਬਾਰੇ?
ਦੇਖੋ ਜੀ, ਬਿਜਲੀ ਬਾਰੇ ਗੱਲ ਇਹ ਹੈਗੀ ਹੈ ਵੀ ਗੌਰਮੈਂਟ ਨੇ ਬਿਜਲੀ ਤਾਂ ਫ੍ਰੀ ਦੇ ਦਿੱਤੀ ਆ, ਪਰ ਮੇਨਟੇਨੈਂਸ ਨਹੀਂ ਹੋ ਰਹੀ ਹੈਗੀ।
ਜੀ ਜੀ
ਤਾਰਾਂ ਪੁਰਾਣੀਆਂ, ਟਰਾਂਸਫਾਰਮਰ ਪੁਰਾਣੇ ਆ, ਤੇ ਉਸ ਕਰਕੇ ਬੱਤੀ ਘੜੀ ਮੁੜੀ ਆ ਜਾ ਰਹੀ ਹੈਗੀ ਆ।
ਹਾਂ, ਤੇ ਬੜੀ ਪਰੇਸ਼ਾਨੀ ਜੀ ਹੋ ਰਹੀ ਹੈ।
ਬੜੀ ਪਰੇਸ਼ਾਨੀ ਹੈ, ਰਾਤੀ ਨੀਂਦਰ ਨਹੀਂ ਪੈਂਦੀ, ਬਹੁਤ ਦਿੱਕਤ ਆ ਰਹੀ ਹੈ।
ਹਾਂਜੀ, ਤੇ ਹੁਣ ਨਹਾਉਣ ਧੋਣ ਵਾਸਤੇ ਵੀ ਤੰਗੀ।
ਨਾਲ ਪਾਣੀ ਨਹੀਂ ਹੈਗਾ, ਪਾਣੀ ਦੀ ਕਮੀ ਹੈ ਬੜੀ, ਤੇ ਹੋਰ ਵੀ ਹੀਟ ਵੇਵ ਚੱਲਦੀ ਪਈ ਹੈ, ਤੁਹਾਨੂੰ ਪਤਾ ਹੀ ਕਿੱਡੇ ਬੁਰੇ ਹਾਲ ਹੈਗੇ ਆ।
ਹਾਂ ਜੀ, ਠੀਕ ਠੀਕ ਹੈ ਜੀ, ਧੰਨਵਾਦ ਜੀ।
ਨਵਾਂ ਲੱਗਾ ਵਾ।
ਮਹੱਲਾ ਇਕੱਠਾ ਹੋਣ ਤੇ ਇਹਨਾਂ ਨੇ ਇਹ ਕਾਰਵਾਈ ਕੀਤੀ, ਉਸੇ ਟਾਈਮ ਟਰਾਂਸਫਾਰਮਰ ਨਵਾਂ ਲਾਇਆ। ਆਓ ਤੁਹਾਨੂੰ ਕਰਾਉਂਦੇ ਹਾਂ ਗੱਲਬਾਤ।
ਹੁਣ ਤੱਕ ਨਹੀਂ ਆਇਆ ਕੋਈ।
ਹਾਂਜੀ।
ਨਮਸਕਾਰ ਜੀ।
ਨਮਸਕਾਰ।
ਸਵੇਰੇ ਪੰਜ ਵਜੇ ਦੀ ਬੱਤੀ ਗਈ ਜੇ,
ਹਾਂ।
ਗਿਆਰਾਂ ਵਜੇ ਮਾੜੀ ਆਈ ਹੈ।
ਗਿਆਰਾਂ ਵਜੇ ਪੰਜ ਮਿੰਟ ਬਾਅਦ ਬੱਤੀ ਆਈ ਜੇ।
ਹਾਂ।
ਲੋਕੀ ਇੰਨੇ ਕੁ ਪਰੇਸ਼ਾਨ ਹੋ ਗਏ ਆ, ਇਨਵੇਟਰ ਬੰਦ ਹੋ ਗਏ ਆ,
ਪਾਣੀ ਤੱਕ ਨਹੀਂ ਆਉਂਦਾ ਪਿਆ
ਹਾਂ।
ਪਾਣੀ ਵੀ ਨਹੀਂ ਆ ਰਿਹਾ।
ਟੂਟੀਆਂ ਦਾ।
ਆਪਣੇ ਇਸਲਾਮਾਬਾਦ ਚੌਂਕ ਰਘੁਨਾਥ ਮੰਦਿਰ ਤੋਂ ਸਾਰਾ ਇਲਾਕਾ ਵਾਸੀ ਇਕੱਠੇ ਹੋਏ ਆ, ਫਿਰ ਜਾ ਕੇ ਇਹਨਾਂ ਦੀ ਗੱਲਬਾਤ ਸੁਣੀ ਗਈ ਹੈ।
ਮੀਟਰ।
ਹੁਣ ਨਵਾਂ ਟਰਾਂਸਫਾਰਮਰ ਲਾ ਦਿੱਤਾ ਗਿਆ ਵਾ, ਹੁਣ ਪਤਾ ਨਹੀਂ ਦੋ ਘੰਟੇ ਚੱਲਦਾ, ਤਿੰਨ ਘੰਟੇ ਚੱਲਦਾ ਵਾ।
ਹਾਂਜੀ। ਮਤਲਬ ਤੁਸੀਂ ਸੰਤੁਸ਼ਟ ਹੋ ਕਿ ਨਹੀਂ ਹਲੇ ਵੀ?
ਹਾਂਜੀ, ਬਹੁਤ ਸੰਤੁਸ਼ਟ ਆਪਾਂ, ਨਵਾਂ ਆ ਗਿਆ ਏ।
ਹਾਂ, ਚੱਲ।
ਹੁਣ ਇਹ ਚੱਲਣ ਦਾ ਪਤਾ ਨਹੀਂ ਕਦੋਂ ਚੱਲਣਾ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਤੁਹਾਡੇ ਧੰਨਵਾਦ ਜੀ, ਤੁਸੀਂ ਇਹ ਬਿਆਨਬਾਜ਼ੀ ਕੀਤੀ।
ਹੂੰ।
ਛੋਟੂ ਸ਼ਾਹ ਜੀ, ਤੁਸੀਂ ਕੀ ਕਹਿ ਰਹੇ ਹੋ?
ਮੈਂ ਇਹੋ ਹੀ ਕਹਿੰਦਾ ਵੀ ਬੱਤੀ ਆ ਜੇ ਬਸ, ਹੋਰ ਆਪਾਂ ਕੁਛ ਨਹੀਂ ਚਾਹੁੰਦੇ।
ਅੱਛਾ। ਤੇ ਤੁਸੀਂ ਸਵੇਰ ਦੇ ਨਹਾਤੇ ਵੀ ਨਹੀਂ ਹੋ?
ਨਹਾਤੇ ਵੀ ਨਹੀਂ, ਵੇਖ ਲਓ ਉਸ ਤਰ੍ਹਾਂ ਬੈਠੇ ਆਪਾਂ।
ਹਾਂ, ਚਲੋ ਠੀਕ।
ਪੰਜ ਵਜੇ ਤੋਂ ਜਿਹੜਾ ਉਹ ਹੋਇਆ।
ਸਾਰਾ ਦਿਨ ਬੱਤੀ ਗਈ ਰਹੀ ਹੈ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਸਵੇਰੇ ਸਾਢੇ ਚਾਰ ਵਜੇ ਦੀ ਬੱਤੀ ਗਈ ਹੈ। ਘਰ ਵਿੱਚ ਬੱਚੇ ਛੋਟੇ ਛੋਟੇ ਨੇ। ਇੱਥੇ ਟਰਾਂਸਫਾਰਮਰ ਦਾ ਇੰਨਾ ਪੰਗਾ ਹੈਗਾ, ਇੰਨਾ ਪੰਗਾ ਹੈਗਾ। ਇਹ ਭਗਵੰਤ ਮਾਨ ਸਰਕਾਰ ਬੱਤੀ ਫ੍ਰੀ ਦੇ ਰਹੀ ਏ। ਅਸੀਂ ਕਹਿੰਦੇ ਚਾਰ ਰੁਪਏ ਯੂਨਿਟ ਕਰਦੇ ਭਰਾਵਾ, ਤੂੰ ਚਾਰ ਰੁਪਏ ਯੂਨਿਟ ਕਰਦੇ, ਪਰ ਬੱਤੀ ਤੂੰ ਬੱਤੀ ਨਾ ਇੰਨੀ ਭੇਜ। ਅੱਠ ਅੱਠ ਘੰਟੇ, ਬਾਰਾਂ ਬਾਰਾਂ ਘੰਟੇ, ਚਾਰ ਚੌਦਾਂ ਚੌਦਾਂ ਘੰਟੇ ਦਾ ਕੱਟ ਲੱਗ ਰਿਹਾ। ਨਾ ਪਾਣੀ ਨਾ ਬੱਤੀ, ਇੰਨਾ ਹਰਾਸਮੈਂਟ ਹੋ ਰਹੇ ਆ ਰੇ ਰੱਬ ਦਾ ਨਾਂ। ਉੱਤੋਂ ਗਰਮੀ ਦਾ ਇੰਨਾ ਬੁਰਾ ਹਾਲ ਹੈ, ਉਧਰੋਂ ਬੱਤੀ ਦਾ ਇੰਨਾ ਬੁਰਾ ਹਾਲ ਹੈ। ਪਤਾ ਨਹੀਂ ਬੱਤੀ ਕਿੱਥੇ ਭੇਜੀ ਜਾ ਰਹੇ ਨੇ। ਉੱਦਾਂ ਕਹਿੰਦੇ ਨੇ ਵੀ ਕਿ ਅਸੀਂ ਉੱਥੇ ਛਿਆਹਠ ਕੇਵੀ ਦਾ ਪਲਾਂਟ ਲਵਾਤਾ, ਉੱਥੇ ਇੰਨੇ ਕੇਵੀ ਦਾ ਪਲਾਂਟ ਲਵਾਤਾ, ਬੱਤੀ ਇੱਦਾਂ ਕਰਾਂਗੇ, ਬੱਤੀ ਉੱਦਾਂ ਕਰਾਂਗੇ। ਸ਼ਹਿਰ ਵਿੱਚ ਬੱਤੀ ਨਹੀਂ ਪੂਰੀ ਹੋ ਰਹੀ, ਪਤਾ ਨਹੀਂ ਕਿੱਥੇ ਬੱਤੀ ਭੇਜੀ ਜਾ ਰਹੇ ਨੇ। ਭਗਵੰਤ ਮਾਨ ਜੀ, ਇਹ ਥੋੜ੍ਹਾ ਬਹੁਤਾ ਕੁਛ ਸੋਚੋ ਜੇ ਅੱਗੋਂ ਫੇਰ ਦੁਬਾਰਾ ਪੰਜ ਸਾਲ ਬਾਅਦ ਆਉਣਾ ਜੇ, ਤੇ ਇਹ ਥੋੜ੍ਹਾ ਬਹੁਤਾ ਲੋਕਾਂ ਦੀ ਸਹੂਲਤ ਵਾਸਤੇ ਕੁਛ ਸੋਚੋ। ਚੌਦਾਂ ਚੌਦਾਂ ਘੰਟੇ ਦਾ ਘੱਟ ਨਾ ਲਵਾਓ।
ਠੀਕ ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਇਹ ਜਿਹੜਾ ਟਰਾਂਸਫਾਰਮਰ ਨਵਾਂ ਲੱਗਣ ਡਿਆ, ਉਹਦੇ ਬਾਰੇ?
ਇਹ ਤੇ ਸਾਰੇ ਹੁਣ ਯੂਥ ਸਾਰਾ ਇਕੱਠਾ ਹੋਇਆ, ਸਾਰਾ ਚੌਂਕ ਇਕੱਠਾ ਹੋਇਆ, ਸਾਰੇ ਬੰਦੇ ਇਕੱਠੇ ਹੋਏ ਨੇ। ਫੇਰ ਜਾ ਕੇ ਜਈ ਦੇ ਅੱਗੇ ਰਿਕਵੈਸਟ ਕੀਤੀ ਏ ਤੇ ਫੇਰ ਜਈ ਸਾਹਿਬ ਨੇ ਆ ਕੇ ਇਹ ਟਰਾਂਸਫਾਰਮਰ ਲਵਾਇਆ ਜੇ, ਨਹੀਂ ਤਾਂ ਇਹਦਾ ਇੰਨਾ ਬੁਰਾ ਹਾਲ ਸੀ। ਰੋਜ਼ ਦਿਨ ਕੋਈ ਐਸਾ ਹਫ਼ਤੇ 'ਚ ਕੋਈ ਦਿਨ ਨਹੀਂ ਹੈਗਾ ਜਦੋਂ ਇੱਥੋਂ ਬੱਤੀ ਦਾ ਕੱਟ ਨਾ ਲੱਗੇ ਤੇ ਚੌਦਾਂ ਚੌਦਾਂ ਘੰਟੇ ਬੱਤੀ ਨਾ ਜਾਵੇ। ਬਹੁਤ ਜ਼ਿਆਦਾ ਬੁਰਾ ਹਾਲ ਜੇ ਬੱਤੀ ਦਾ, ਤੇ ਇਹ ਥੋੜ੍ਹਾ ਜਿਹਾ ਸੋਚੋ ਇਹਦੇ ਬਾਰੇ।
ਠੀਕ ਹੈ ਜੀ। ਠੀਕ ਹੈ ਜੀ।